ਗਰੀਬੀ ਇਹ ਨਾ ਸ਼ੁਰੂ ਤੋਂ ਲੈ ਕੇ ਐਂਡ ਤੱਕ, ਮਤਲਬ ਜਦ ਆਪਾਂ ਨੇ ਛੋਟੇ ਹੁੰਦੇ ਆ ਤੇ ਜਦ ਆਪਾਂ ਨੇ ਜਵਾਨ ਹੁੰਦੇ, ਆਪਣਾ ਵਿਆਹ ਵੀ ਹੋ ਜਾਂਦਾ, ਬੁੜੇ ਵੀ ਹੋ ਜਾਂਦੇ ਆ, ਠੀਕ ਆ, ਮਰ ਵੀ ਜਾਂਦੇ ਆ, ਇਹ ਸ਼ਬਦ ਆਪਣੇ ਨਾਲ ਹੀ ਰਹਿੰਦਾ, ਗਰੀਬੀ, ਵੀ ਅਸੀਂ ਗਰੀਬ ਆ। ਜਾਂ ਕੋਈ ਵੀ ਬੰਦਾ ਕਹਿ ਦਿੰਦਾ, ਮੈਂ ਵੀ ਸੁਣਿਆ, ਤੁਸੀਂ ਹਰੇਕ ਆਪਣੇ ਉਹਦੇ ਵਿੱਚ ਇਹੀ ਚੱਲਦਾ ਯਾਰ, ਜੇ ਮੇਰੇ ਕੋਲ ਗੱਡੀ ਨਹੀਂ ਮੈਂ ਗਰੀਬ ਆ, ਜੇ ਮੇਰੇ ਕੋਲ ਬੰਗਲਾ ਨਹੀਂ ਮੈਂ ਗਰੀਬ ਆ, ਜੇ ਮੇਰੇ ਕੋਲ ਮੋਬਾਇਲ ਨਹੀਂ ਮੈਂ ਗਰੀਬ ਆ। ਇਹੀ ਆਪਣੇ ਦਿਮਾਗ ਦੇ ਵਿੱਚੋਂ ਸ਼ਬਦ ਨਿਕਲਦਾ ਵੀ ਜਿਹਦੇ ਕੋਲ ਕੁਛ ਹੈ ਨਹੀਂ ਉਹ ਆਪਣੇ ਆਪ ਨੂੰ ਬੰਦਾ ਗਰੀਬ ਸਮਝਦਾ, ਜਾਂ ਕਿਸੇ ਕੋਲ ਮੋਬਾਇਲ ਨਹੀਂ ਉਹ ਵੀ ਕਹਿੰਦਾ ਮੈਂ ਤਾਂ ਗਰੀਬ ਆ, ਮੈਂ ਕਿੱਥੇ ਤੋਂ ਲੈ ਲੂੰਗਾ, ਠੀਕ ਹੈ ਨਾ। ਪਰ ਮੇਰਾ ਦਿਲ ਕਹਿੰਦਾ ਬਾਈ ਵੀ ਜੇ ਅਸਲੀ ਗਰੀਬੀ ਦੇਖਣੀ ਹੈ ਨਾ ਤੁਸੀਂ, ਅਸਲੀ ਗਰੀਬੀ ਜਿਹਨੂੰ ਕਹਿੰਦੇ ਕਿਹਨੂੰ ਗਰੀਬੀ, ਵੀ ਹਾਂ ਬਾਕੀ ਇਹ ਬੰਦਾ ਗਰੀਬ ਆ, ਪੀਜੀਆਈ ਦੇ ਵਿੱਚ ਜਾ ਕੇ ਦੇਖੋ ਫਿਰ ਅਸਲੀ ਗਰੀਬੀ ਕਹਿੰਦੇ ਕਿਹਨੂੰ ਆ, ਜਿਹਦੀ ਕੱਖ ਨਹੀਂ ਹੈਗੀ, ਜਿਹੜਾ ਤਰਸਦਾ ਵੀ ਮੈਨੂੰ ਕੋਈ ਅੱਖ ਮਿਲ ਜਾਵੇ, ਠੀਕ ਆ, ਜਿਹੜਾ ਤੁਰਨੇ ਨੂੰ ਤਰਸਦਾ, ਜਿਹਦੀ ਲੱਤ ਨਹੀਂ ਹੈਗੀ ਬਾਈ, ਅੱਛਾ ਜਿਹਦੀ ਲੱਤ ਨਹੀਂ, ਜਿਹੜਾ ਬੈੱਡ ਪਰ ਪਿਆ ਕਈ ਸਦੀਆਂ ਦਾ, ਨਾ ਉਹਨੂੰ ਪਤਾ ਲੱਗਦਾ ਵੀ ਮੈਂ ਜਿਉਂਦਿਆਂ 'ਚ ਜਾਂ ਨਾ ਪਤਾ ਲੱਗਦਾ ਉਹਨੂੰ ਮਰਿਆਂ ਦੇ ਵਿੱਚ, ਉਹਨਾਂ ਨੂੰ ਪਤਾ ਲੱਗਦਾ, ਉਹਨੂੰ ਕਹਿੰਦੇ ਅਸਲ ਗਰੀਬੀ। ਜਿਹੜਾ ਬੰਦਾ ਦੂਜੇ ਖਾਤਰ ਨਿਰਭਰ ਆ, ਜਿਹੜਾ ਬੰਦਾ ਤੁਰਨੇ ਖਾਤਰ ਕਿਸੇ ਦਾ ਸਹਾਰਾ ਲੱਭਦਾ, ਉਹਨੂੰ ਕਹਿੰਦੇ ਅਸਲ ਗਰੀਬੀ। ਜਿਹੜਾ ਬੰਦਾ ਅੰਨ੍ਹਾ ਵੀ ਮੈਨੂੰ ਦੱਸ ਰਸਤਾ ਅੱਗੇ ਕਿੱਥੇ ਆ, ਟੋਇਆ ਕਿੱਥੇ, ਕਿਆ ਕੁਛ ਆ, ਜਿਹੜਾ ਚੱਲਣੇ ਖਾਤਰ ਦੂਏ ਦਾ ਸਹਾਰਾ ਲੱਭਦਾ, ਉਹਨੂੰ ਕਹਿੰਦੇ ਅਸਲ ਗਰੀਬੀ। ਜਿਹੜਾ ਬੰਦਾ ਵੀਲ ਚੇਅਰ 'ਤੇ ਬੈਠਾ ਨਾ, ਉਹਨੂੰ ਪੁੱਛੋ ਬਾਬੇ ਵੀ ਤੂੰ ਗਰੀਬ ਆ ਕਿ ਅਮੀਰ ਆ, ਪੈਸਾ ਹੋਵੇ, ਕਰੋੜਾਂ ਰੁਪਈਆ ਹੋਵੇ, ਸਭ ਕੁਝ ਹੋਵੇ, ਪਰ ਫਿਰ ਵੀ ਕਹੂਗਾ ਵੀ ਹਾਂ ਬਾਕੀ ਮੈਂ ਗਰੀਬ ਆ, ਵੀ ਜਦ ਮੈਂ ਤੁਰਨੇ ਨੂੰ ਹੀ ਤਰਸਦਾ, ਫਿਰ ਇਹੋ ਜਿਹੇ ਪੈਸੇ ਤੇ ਮੈਂ ਕਿਆ ਕਰੂੰਗਾ। ਆਪਣੇ ਦਿਮਾਗ ਦੇ ਵਿੱਚ ਇਹ ਸ਼ਬਦ ਜ਼ਰੂਰ ਨਿਕਲਦਾ ਵੀ ਕਈਆਂ ਨੂੰ ਕੋਈ ਬਿਮਾਰੀ ਹੁੰਦੀ ਆ, ਬਹੁਤ ਨੂੰ ਹੁੰਦੀ ਆ, ਦੇਖੀ ਆ ਅਕਸਰ ਨਿਆਣਿਆਂ ਨੂੰ ਹੁੰਦੀ, ਕਈਆਂ ਨੂੰ ਹੁੰਦੀ ਆ। ਉਹ ਬੰਦਾ ਆਪਣੇ ਦਿਮਾਗ 'ਚ ਇੱਕ ਗੱਲ ਕਹਿੰਦਾ, ਕਹਿੰਦਾ ਯਾਰ ਮੈਂ ਇਸ ਇਹੋ ਜਿਹੇ ਪੈਸੇ ਨੂੰ ਚੱਟਣਾ ਜਿਹੜਾ ਪੈਸਾ ਮੈਨੂੰ ਸੁੱਖ ਨਹੀਂ ਦੇ ਸਕਦਾ, ਜਿਹੜਾ ਬੰਦਾ ਮੇਰੇ ਮਤਲਬ ਵੀ ਮੇਰੀ ਬਿਮਾਰੀਆਂ ਨੂੰ ਨਹੀਂ ਠੀਕ ਕਰ ਸਕਦਾ। ਉੱਥੇ ਜਾ ਕੇ ਪਤਾ ਲੱਗਦਾ ਵੀ ਬਾਕੀ ਅਸਲ ਗਰੀਬੀ ਕਹਿੰਦੇ ਕਿਹਨੂੰ ਆ। ਇਹ ਜੇ ਤੁਹਾਡੇ ਕੋਲ ਪੈਸਾ ਨਹੀਂ ਹੈਗਾ, ਤੁਹਾਡੇ ਕੋਲ ਮੋਬਾਇਲ ਨਹੀਂ, ਤੁਹਾਡੇ ਕੋਲ ਗੱਡੀ ਨਹੀਂ, ਤੁਹਾਡੇ ਕੋਲ ਕੁਛ ਨਹੀਂ ਹੈਗਾ ਬਾਈ, ਠੀਕ ਹੈ ਨਾ, ਇਹਦਾ ਮਤਲਬ ਤੁਸੀਂ ਗਰੀਬ ਨਹੀਂ ਹੈਗੇ। ਇਹ ਚੀਜ਼ਾਂ ਤੁਸੀਂ ਕਮਾ ਸਕਦੇ ਆ, ਇਹ ਚੀਜ਼ਾਂ ਦੀ ਜ਼ਿੰਦਗੀ ਨੂੰ ਜ਼ਰੂਰਤ ਆ। ਮਤਲਬ ਮੋਬਾਇਲ ਤੁਸੀਂ ਆਪਣੀ ਸੁੱਖ ਸਹੂਲਤ ਖਾਤਰ ਲੈਣਾ, ਠੀਕ ਹੈ ਨਾ, ਏਸੀ ਤੁਸੀਂ ਆਪਣੀ ਸੁੱਖ ਸਹੂਲਤ ਖਾਤਰ ਲੈਣਾ, ਗੱਡੀ ਤੁਸੀਂ ਸੁੱਖ ਸਹੂਲਤ, ਜੋ ਵੀ ਚੀਜ਼ ਆ ਤੁਸੀਂ ਆਪਣੀ ਸੁੱਖ ਸਹੂਲਤ ਖਾਤਰ ਲੈਣਾ। ਇਹਦੇ ਵਿੱਚ ਬਾਈ ਅਮੀਰੀ ਤੇ ਗਰੀਬੀ ਦਾ ਕੋਈ ਲਿੰਕ ਨਹੀਂ। ਤੁਹਾਡਾ ਸਰੀਰ ਸਹੀ ਸਲਾਮਤ ਆ ਨਾ, ਤੁਹਾਡਾ ਸਰੀਰ ਦਾ ਇਕੱਲਾ ਇਕੱਲਾ ਅੰਗ ਸਹੀ ਸਲਾਮਤ ਆ ਨਾ, ਮੈਂ ਕਹਿਣਾ ਬਾਈ ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਬੰਦੇ ਆ। ਤੁਹਾਨੂੰ ਕੋਈ ਬਿਮਾਰੀ ਨਹੀਂ ਹੈਗੀ, ਠੀਕ ਆ ਨਾ, ਤੁਸੀਂ ਤੁਰ ਸਕਦੇ ਆ, ਤੁਸੀਂ ਦੇਖ ਸਕਦੇ ਆ, ਤੁਸੀਂ ਕਿਸੇ ਨਾਲ ਗੱਲ ਕਰ ਸਕਦੇ ਆ, ਤੁਸੀਂ ਕੋਈ ਵੀ ਚੀਜ਼ ਮਹਿਸੂਸ ਕਰ ਸਕਦੇ ਆ ਨਾ, ਤੁਸੀਂ ਤਾਂ ਦੁਨੀਆ ਦੇ ਸਾਰਿਆਂ ਨਾਲੋਂ ਅਮੀਰ ਤੇ ਵੀ ਅਮੀਰ ਬੰਦੇ ਆ। ਇਹ ਹੁੰਦੀ ਆ ਬਾਈ ਇੱਕ ਗੇੜਾ ਜਿਹਦੇ ਦਿਮਾਗ ਦੇ ਵਿੱਚ ਡਾਊਟ ਆ ਨਾ ਵੀ ਪੈਸਾ ਹੀ ਸਭ ਕੁਛ ਆ, ਪੈਸਾ ਹੀ ਆ, ਬਾਈ ਪੀਜੀਆਈ ਦੇ ਵਿੱਚ ਜਾਂ ਕਿਸੇ ਹਸਪਤਾਲ 'ਚ ਜ਼ਰੂਰ ਗੇੜਾ ਮਾਰੋ, ਉੱਥੇ ਕਿੰਨੇ ਪੈਸੇ ਵਾਲੇ ਲੇਟਦੇ ਆ ਬੈੱਡਾਂ ਪਰ ਪਏ।
ਵੀ ਸਾਨੂੰ ਕਿਤੇ ਤੇ ਕੁਝ ਮਿਲ ਜਵੇ, ਲਿਟਦੇ ਆ ਅਸੀਂ, ਅਸੀਂ ਆਹ ਕੁਛ ਕਰ ਦਈਏ, ਅਸੀਂ ਆਹ ਕੁਛ ਕਰ ਦਈਏ। ਉੱਥੇ ਜਾ ਕੇ ਪਤਾ ਲੱਗਦਾ ਬਾਕੀ ਅਸਲ ਗਰੀਬੀ ਕਹਿੰਦੇ ਕਿਹਨੂੰ। ਜਿਹੜਾ ਬੰਦਾ ਕਿਸੇ ਦੇ ਉੱਪਰ ਨਿਰਭਰ ਰਹਿੰਦਾ ਨਾ ਬਾਈ, ਉਹਨੂੰ ਕਹਿੰਦੇ ਅਸਲ ਗਰੀਬੀ। ਹਾਂ, ਜੇ ਮੇਰੀਆਂ ਤੁਹਾਨੂੰ ਗੱਲਾਂ ਵਧੀਆ ਲੱਗੀਆਂ ਵੀ ਠੀਕ ਹੈ ਮੈਂ ਕਰੀਆਂ, ਤੁਸੀਂ ਕੁਝ ਵੀ ਬੋਲ ਸਕਦੇ ਕਮੈਂਟਾਂ ਦੇ ਵਿੱਚ, ਮਾੜਾ ਬੋਲ ਸਕਦੇ, ਚੰਗਾ ਬੋਲ ਸਕਦੇ ਆ। ਜੇ ਤੁਹਾਨੂੰ ਲੱਗਦਾ ਵੀ ਵਧੀਆ ਬੋਲਦੇ ਆ ਤਾਂ ਫਿਰ ਮੈਂ ਰੋਜ਼ ਵੀਡੀਓ ਬਣਾਇਆ ਕਰੂੰਗਾ ਬਾਈ, ਰੋਜ਼, ਠੀਕ ਆ, ਅਲੱਗ-ਅਲੱਗ ਟੌਪਿਕ ਪਰ, ਅਲੱਗ-ਅਲੱਗ ਉਹਦੇ ਪਰ ਗੱਲਾਂ ਪਰ, ਠੀਕ ਹੈ ਨਾ, ਮੈਂ ਰੋਜ਼ ਵੀਡੀਓ ਬਣਾਉਂਗਾ। ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰਿਓ। ਨਵਾਂ ਨਵਾਂ ਬਣਾਇਆ, ਪਹਿਲੀ ਵੀਡੀਓ ਆ, ਬੋਲਣਾ ਨਹੀਂ ਆਉਂਦਾ, ਜੇ ਗਲਤੀ ਫਲਤੀ ਹੋ ਗਈ ਤਾਂ ਵੀਰੇ ਮਾਫ ਕਰ ਦਿਓ।